ਤਾਈ ਭਾਰਤ ਵਰਸ਼ ਇੰਗਲੈਂਡ ਦੀ ਕਲੋਨੀ ਬਣ ਕੇ ਰਹਾ ਬ੍ਰਿਟਿਸ਼ ਸ਼ੰਪਾਇਰ ਇੱਥੇ ਪ੍ਰਗਟ ਰਹੀ ਹੁਣ ਤੁਸੀਂ ਜੇ ਧਿਆਨ ਦਿਓ ਇੰਡੀਅਨ ਸਬਕੌਂਟੀਨੈਂਟ ਦੇ ਵਿੱਚ ਭਾਰਤ ਵਰਸ਼ ਦੇ ਵਿੱਚ ਪੰਜਾਬ ਇੱਕ ਆਜ਼ਾਦ ਮੁਲਕ ਸੀ ਇਹਨੂੰ ਸਟੇਟ ਨਾ ਸਮਝਿਓ ਸਾਰੇ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦਾ ਰਾਜ ਹੈ ਜੇ ਆਜ਼ਾਦ ਹੈ ਤੇ ਉਹ ਪੰਜਾਬ ਦੇਸ਼ ਆਜ਼ਾਦ ਹੈ ਆਜ਼ਾਦ ਕਿਉਂ ਹੈ ਕਿਉਂਕਿ ਸਿੱਖਾਂ ਦੇ ਦਰਮਿਆਨ ਮਹਾਰਾਜਾ ਰਣਜੀਤ ਸਿੰਘ ਇੱਕ ਬੜੇ ਮਹਾਨ ਗਾਂਢੀਵ ਸੂਰਮੇ ਨੇ ਬੜੀਆਂ-ਬੜੀਆਂ ਤਕੜੀ ਜਰਨੇਲੀ ਉਹਨਾਂ ਦੀਆਂ ਫੌਜਾਂ ਨੇ ਹਰੀ ਸਿੰਘ ਨਲੂਏ ਵਰਗੇ ਸੂਰੇ ਉਹਨਾਂ ਦੀ ਫੌਜ ਦੇ ਵਿੱਚ ਨੇ ਹੁਣ ਰਾਜ ਭਾਗ ਖਾਲਸੇ ਦਾ ਜਦੋਂ ਤੁਸੀਂ ਬੜੇ-ਬੜੇ ਇੰਗਲਿਸ਼ ਦੇ ਵਿਦਵਾਨਾਂ ਨੂੰ ਪੜ੍ਹੋ ਨਾ ਉਹ ਵੀ ਖਾਲਸਾ ਰਾਜ ਨੂੰ ਇੱਕ ਵੱਖ ਸਟੇਟ ਮੰnade ਸਨ ਦਾ ਸਿੱਖ Empire was a state originating in the Indian subcontinent formed under the leadership of Maharaja Ranjit Singh ਸੋ ਅਸੀਂ ਸਦਾ ਆਜ਼ਾਦ ਹੀ ਰਹੇ ਹਾਂ ਖਾਲਸਾ ਡਾਇਨੈਸਟੀ ਦੇ ਪਹਿਲੇ ਰਾਜੇ ਰਣਜੀਤ ਸਿੰਘ ਹੋਏ ਨੇ ਔਰ ਉਹਨਾਂ ਦੀ ਤਾਕਤ ਦਾ ਅੰਦਾਜ਼ਾ ਇਸ ਤੋਂ ਲਗਾ ਲਵੋ ਮੈਂ ਫਿਰ ਕਹਿ ਦਵਾਂ ਭਾਰਤ ਸਾਰਾ ਗੁਲਾਮ ਹੈ ਪੰਜਾਬ ਦੇਸ਼ ਆਜ਼ਾਦ ਹੈ। ਔਰ ਗੋਰਿਆਂ ਨੇ ਸੰਧੀ ਵੀ ਕੀਤੀ ਹੋਈ ਹੈ ਵੀ ਅਸੀਂ ਤੁਹਾਡੇ ਇਲਾਕੇ ਵਿੱਚ ਦਖਲ ਨਹੀਂ ਦੰਦੇ। ਸਾਡੀ ਆਪਣੀ ਕਰੰਸੀ ਚੱਲਦੀ ਸੀ, ਨਾਨਕਸ਼ਾਹੀ ਸਿੱਕੇ ਚੱਲਦੇ ਰਹੇ ਨੇ। ਸਮਾਂ ਆਇਆ। ਲਾਹੌਰ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ 1849 ਈਸਵੀ ਦੇ ਵਿੱਚ ਚਲਾਣਾ ਕਰ ਜਾਂਦਾ ਹੈ। ਦੇਵ ਨੇ ਤੈਸੀ ਹੋਈ ਮੌਤ ਹੋ ਗਈ। ਉਹਦੇ ਬਾਅਦ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵੱਲੋਂ 10 ਸਾਲ ਰਾਜ ਕੀਤਾ ਗਿਆ ਪਰ ਉਸ ਸਮੇਂ ਦਰਮਿਆਨ ਬੜੇ ਗਦਾਰ ਕੌਮ ਵਿੱਚ ਪੈਦਾ ਹੋ ਗਏ ਹੌਲੀ ਹੌਲੀ ਬ੍ਰਿਟਿਸ਼ ਅੰਪਾਇਰ ਸਿੱਖ ਅੰਪਾਇਰ ਦੇਸ਼ ਕੰਝਾ ਕਸਣ ਲੱਗ ਪਈ ਸਭਰਾਵਾਂ ਦਾ ਜੱਗ ਹੁੰਦਾ ਹੈ ਆਪਣਿਆਂ ਦੀ ਗਦਾਰੀ ਦੇ ਕਾਰਨ ਔਰ ਅੰਗਰੇਜ਼ਾਂ ਦੀ ਧੋਖਾ ਧੜੀ ਦੇ ਕਾਰਨ ਖਾਲਸਾ ਰਾਜ ਦੀਆਂ ਫੌਜਾਂ ਸ਼ਹਾਦਤ ਦੀ ਅਵਧੀ ਮਾਣ ਗਈਆਂ ਬਾਬਾ ਸ਼ਾਮ ਸਿੰਘ ਅਟਾਰੀ ਸ਼ਹੀਦ ਹੋਏ ਔਰ ਖਾਲਸਾ ਰਾਜ ਜਿਹੜਾ ਸੀ ਉਹਦਾ ਇਥੋਂ ਖੁਰਾਕ ਹੋਰ ਮਿਟ ਗਿਆ ਬ੍ਰਿਟਿਸ਼ ਅੰਪਾਇਰ ਦਾ ਰਾਜ ਹੋਇਆ ਸਮਾਂ ਐਸਾ ਆਇਆ ਬڑے-ਬڑے ਵਿਦਵਾਨਾਂ ਨੇ ਕਲਮਬਦ ਕੀਤਾ ਇਸ ਇਤਿਹਾਸ ਨੂੰ ਜਦੋਂ ਤੁਸੀਂ ਸ਼ਾਹ ਮੁਹੰਮਦ ਨੂੰ ਪੜਦੇ ਹੋ ਗਵਾਹੀ ਦਿੰਦਾ ਹੈ ਵੀ ਪੰਜਾਬ ਆਜ਼ਾਦ ਦੇਸ਼ ਸੀ ਉਹ ਲਿਖਦਾ ਹੈ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ nde ਪਾਤਸ਼ਾਹੀ ਫੌਜਾਂ ਭਾਰੀਆਂ ਨਹੀਂ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਢੇੜੀਆਂ ਖਾਲਸੇ ਨੇ ਤੇਗਾ ਮਾਰੀਆਂ ਨਹੀਂ ਘੋੜੇ ਆਦਮੀ ਗੋਲਿਆ ਨਾਲ ਉੱਡਣ ਹਾਥੀ ਟੈਂਦੇ ਸਣੇ ਅੰਬਾਰੀਆਂ ਨਹੀਂ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨਹੀਂ ਖੈਰ ਖਾਲਸਾ ਰਾਜ ਦਾ ਪਤਨ ਹੋਇਆ ਪੰਜਾਬ ਸਟੇਟ ਬੋਸ ਦਾ ਲਾਸਟ major region of the Indian subcontinent to be annexed by the British Empire. ਇਓ ਸਮਝ ਲੋ ਭਾਰਤ ਵਰਸ਼ ਦਾ ਇਹ ਅਖੀਰਲਾ ਇਲਾਕਾ ਸੀ ਪੰਜਾਬ ਦੇਸ਼ ਜਿਹੜਾ ਬ੍ਰਿਟਿਸ਼ ਅੰਪਾਇਰ ਦੇ ਅਧੀਨ ਹੋ ਗਿਆ ਤਾਂ ਹੀ ਅਸੀਂ ਰੋਜ਼ ਪੜਦੇ ਆ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਰਾਜਿਆਂ ਦੇ ਐਸੇ ਅਗੰਮੀ ਬੋਲ ਹੁੰਦੇ ਨੇ ਪੋਜ਼ਿਟਿਵਿਟੀ ਵਾਲੇ ਗੁਲਾਮ ਨਹੀਂ ਕਦੇ ਇਹੋ ਜਿਹੇ ਦੋਰੇ ਪੜਦੇ ਹੁੰਦੇ ਤੋ ਕਦੇ ਭੁਲੇਖੇ ਜਨਾ ਰਿਓ ਵੀ ਇਹ ਵਾਧੂ ਦੀਆਂ ਬਾਤਾਂ ਨੇ ਖਾਲਸੇ ਦਾ ਰਾਜ ਨਹੀਂ ਰਿਹਾ ਬੜਾ ਪਰਜੰਡ ਰਾਜ ਰਿਹਾ ਐਸਾ ਰਾਜ ਕੋਈ ਨਹੀਂ ਭਾਰਤ ਵਰਸ਼ੰਦਰ ਕਮਾ ਸਕਿਆ ਸਮਾਂ ਆਇਆ ਬ੍ਰਿਟਿਸ਼ ਲੋਕਾਂ ਦੇ ਜ਼ੁਲਮ ਨੇ ਜਦੋਂ ਲਤਾੜਨਾ ਸ਼ੁਰੂ ਕੀਤਾ ਭਾਰਤ ਵਾਸੀਆਂ ਨੂੰ ਬਗਾਵਤ ਸ਼ੁਰੂ ਹੋਈ ਹੈ ਸਿੱਖ ਹਿੰਦੂ ਮੁਸਲਮਾਨਾਂ ਨੇ ਭਾਰਤ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ ਜਦੋਂ ਕੁਰਬਾਨੀਆਂ ਵੱਲ ਝਾਤ ਮਾਰਦੇ ਹੋ ਤੇ ਤਕਰੀਬਨ 121 ਫਾਸੀਆਂ ਹੋਈਆਂ ਨੇ ਭਾਰਤ ਦੀ ਆਜ਼ਾਦੀ ਲਈ ਜਿਹਦੇ ਚੋਂ 93 ਸਾਡੇ ਸਿੱਖ ਸਨ 2626 ਬੰਦਿਆਂ ਨੂੰ ਉਮਰ ਕੈਦ ਹੋਈ ਹੈ ਜਿਹਦੇ ਚੋਂ 2147 ਸਿੱਖ ਸਨ ਜਦੋਂ ਜਲਿਆਂਵਾਲੇ ਬਾਗ ਜਰਨਲ ਡਾਇਰ ਦੇ ਹੁਕਮ ਵਿੱਚ ਗੋਲੀ ਚੱਲਦੀ ਐ 1300 ਦੇਸ਼ ਦੀ ਖਾਤਰ ਪਿਆਰੇ ਸ਼ਹੀਦ ਹੋਏ ਨੇ ਜਿਨ੍ਹਾਂ ਦੇ ਵਿੱਚੋਂ 799 ਸਿੱਖ ਸਨ ਜੇ ਸ਼ਹੀਦੀਆਂ ਬਾਬਤ ਜਾਣੋ ਜਾਂ ਜੇਲਾ ਵਿੱਚ ḍਕੇ ਹੋਏ ਕੈਦੀਆਂ ਬਾਬਤ ਜਾਣੋ ਤੇ ਸਮਝ ਪਵੇਗੀ ਆबादी ਚਾਹੇ ਸਾਡੀ 1.5 2% ਦੀ ਸੀ ਪਰ ਕੁਰਬਾਨੀਆਂ ਸਿੱਖ ਧਰਮ ਨੇ 90% ਕੀਤੀਆਂ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਲਈ ਗੋਰੇ ਭਾਰਤ ਛੱਡਣ ਲੱਗੇ ਨੇ ਸਰਦਾਰ ਕਪੂਰ ਸਿੰਘ IAS ਹਨਾਰੇ ਤੁਸੀਂ ਵਾਕਫ ਹੋ ਉਹ ਜ਼ਿਕਰ ਕਰਦੇ ਨੇ ਵੀ ਬ੍ਰਿਟਿਸ਼ ਸਮਰਾਜ ਜਦੋਂ ਭਾਰਤ ਨੂੰ ਛੱਡਣ ਲੱਗਾ ਹੈ ਉਹਨਾਂ ਭਾਰਤ ਦੇ ਰਾਜਸੀ ਹੱਕ ਬਾਬਤ ਤਿੰਨ ਪ੍ਰਜਾਤੀਆਂ ਨੂੰ ਗਿਣਿਆ ਹੈ ਜੋ ਕਮਿਊਨਲ ਅਵਾਰਡ ਦੇ ਵਿੱਚ ਲਿਖਿਆ ਗਿਆ ਹੈ تسلیم ਕੀਤੀਆਂ ਤਿੰਨ ਪ੍ਰਜਾਤੀਆਂ ਵੀ ਭਾਰਤ ਵਰਸ਼ ਦੇ ਅਸਲ ਮਾਲਕ ਪ੍ਰਭੂ ਸੱਤਾ ਮੰਨਣ ਵਾਲੇ ਇੱਕ Hindu ਤੇ Musalman ਨੇ ਕਿਉਂਕਿ ਇਹ ਤਿੰਨੇ ਇੱਥੇ ਪ੍ਰਫੁੱਲਤ ਹੋਏ ਨੇ ਫਿਰ ਗੱਲ ਇਹ ਉੱਠੀ ਵੀ ਦੇਸ਼ ਦੇ ਤਿੰਨ ਹਿੱਸੇ ਕੀਤੇ ਜਾਣਗੇ ਮੁਹੰਮਦ ਅਲੀ ਜਿੰਨਾ ਬ੍ਰਿਟਿਸ਼ ਹਕਮਰਾਨਾਂ ਦੇ ਸਾਹਮਣੇ ਇਹ ਬਾਤ ਪਾਉਂਦਾ ਹੈ ਵੀ ਅਸੀਂ ਹਿੰਦੂਆਂ ਨਾਲੋਂ ਵੱਖ ਹੋਣਾ ਹੈ ਸਾਨੂੰ ਖਤਰਾ ਹੈ ਹਿੰਦੂ ਮਤ ਮੁਸਲਮਾਨਾਂ ਨੂੰ ਆਪਣੇ ਵਿੱਚ ਜਜ਼ਬ ਕਰ ਲਵੇਗਾ ਤੋਂ ਸਾਨੂੰ ਚਾਏ ਛੋਟਾ ਹਲਣਾ ਹੀ ਦੇ ਦਿਓ ਭਾਵੇਂ ਅਤੀ ਬੁਰਕੀ ਮਿਲ ਜਾਵੇ ਗੁਲਾਮੀ ਦੇ ਛਤੀ ਪ੍ਰਕਾਰ ਦੇ ਪਦਾਰਥ ਖਾਣ ਨਾਲੋਂ ਉਹ ਵੀ ਚੰਗੀ ਹੈ ਜੋ ਪਾਕਿਸਤਾਨ ਹੋਂਦ ਵਿੱਚ ਆਇਆ ਜਦੋਂ ਸਿੱਖਾਂ ਨੂੰ ਪੁੱਛਿਆ ਗਿਆ ਸਾਡੀ ਲੀਡਰਸ਼ਿਪ ਨੂੰ ਪੁੱਛਿਆ ਗਿਆ ਬ੍ਰਿਟਿਸ਼ ਆਗੂਆਂ ਵੱਲੋਂ ਵੀ ਤੁਸੀਂ ਸਿੱਖ ਹੂmland ਵੱਖਰਾ ਲੈ ਲਓ ਕਿਉਂਕਿ ਬ੍ਰਿਟਿਸ਼ ਰਾਜ ਦੇ ਸਮੇਂ ਜਦੋਂ ਭਾਰਤ ਸਾਰਾ ਗੁਲਾਮ ਸੀ ਤੁਹਾਡਾ ਪੰਜਾਬ ਮੁਲਕ ਵੱਖਰਾ ਸੀ ਆਜ਼ਾਦ ਸੀ ਤੁਸੀਂ ਆਜ਼ਾਦ ਮੁਲਕ ਦੇ ਮਾਲਕ ਸੋ ਆਪਣਾ ਆਜ਼ਾਦ ਮੁਲਕ ਲੈ ਲਓ ਦੂਸਰਾ ਜਦੋਂ ਵਰਲਡ ਵਾਰ ਲੱਗੀ ਹੈ ਇੰਡੀਅਨ ਸਿਕਸ ਪਲੇਡਾ ਹੀ ਰੋਲ ਇਨ ਦਾ ਬ੍ਰਿਟਿਸ਼ ਆਰਮੀ ਡਿਊਰਿੰਗ ਵਰਲਡ ਵਾਰ 1 ਇੰਗਲਿਸ਼ ਦੇ ਵਿਦਵਾਨ ਲਿਖਦੇ ਨੇ ਸਿੱਖਾਂ ਨੇ ਬੜਾ ਬਾਹੂਬਲ ਦਿਖਾਇਆ ਹੈ ਬ੍ਰਿਟਿਸ਼ ਫੌਜਾਂ ਦਾ ਫਖ ਲੈ ਕੇ ਜੰਗਾਂ ਲੜੀਆਂ ਹਜ਼ਾਰਾਂ ਸਿੰਘ ਸ਼ਹੀਦ ਹੋਏ ਨੇ ਵਰਲਡ ਵਾਰ ਦੇ ਵਿੱਚ ਬ੍ਰਿਟਿਸ਼ ਲੋਕ ਇਸ ਗੱਲ ਤੋਂ ਵੀ ਖੁਸ਼ ਨੇ ਸੋਨਾ ਆਖਿਆ ਭਾਈ ਤੁਸੀਂ ਆਪਣਾ ਵੱਖਰਾ ਦੇਸ਼ ਲੈ ਲਓ ਇੱਥੇ ਫਿਰ ਨਹਿਰੂ ਤੇ ਗਾਂਧੀ ਨੇ ਸ਼ਬਦ ਜਾਲ ਵਿਛਾਇਆ ਹੈ ਵਾਕ ਛਲ ਪ੍ਰਗਟ ਕੀਤਾ ਹੈ ਸਿੱਖਾਂ ਨੂੰ ਆਖਣ ਲੱਗੇ ਸਿੱਖ ਤੇ ਹਿੰਦੂ ਦਾ ਨੌ ਮਾਸਤਾ ਰਿਸ਼ਤਾ ਹੈ ਸਨਾਤਨ ਮਤ ਦੀ ਰੱਖਿਆ ਦੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ ਜੰਗੂ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦੀ ਅਵਧੀ ਮਾਣੀ ਹੈ ਜੇ ਆਪਾਂ ਦੋਵੇਂ ਧਿਰ ਵੱਖ-ਵੱਖ ਹੋ ਗਏ ਤੇ ਇਹ ਅਲੀ ਜਿੰਨਾ ਵਰਗੇ ਇਹ ਪਾਕਿਸਤਾਨ ਵਾਲੇ ਸਾਡਾ ਦੋਹਾਂ ਧਿਰਾਂ ਦਾ ਹੀ ਖਾਤਮਾ ਕਰਕੇ ਮਾਲਕ ਬਣ ਜਾਣਗੇ ਵਾਦੇ ਕੀਤੇ ਗਏ ਮਤੇ ਪਾਏ ਗਏ ਅਖੇ ਭਾਰਤ ਵਰਸ਼ ਦੀ ਆਜ਼ਾਦੀ ਦੇ ਲਈ ਸਭ ਤੋਂ ਵੱਧ ਸਿੱਖ ਕੌਮ ਸੰਘਰਸ਼ ਕਰ ਰਹੀ ਹੈ ਤੁਹਾਡੀ ਕਲਣਾ ਬਿਆਨ ਨਹੀਂ ਕੀਤੀ ਜਾ ਸਕਦੀ ਸਿੱਖ ਭਾਜੋ ਭਾਰਤ ਵਰਸ਼ ਦੇ ਵਿੱਚ ਇਕੱਠੇ ਰਹੀਏ ਹਿੰਦੂ ਭਰਾਵਾ ਦੇ ਤੁਲ ਤੁਹਾਡਾ ਬਰਾਬਰ ਦਾ ਹੱਕ ਹੋਵੇਗਾ ਇਸ ਦੇਸ਼ ਦੇ ਅੰਦਰ ਔਰ ਉੱਤਰੀ ਭਾਰਤ ਦੇ ਵਿੱਚ ਤੁਹਾਨੂੰ ਵੱਖਰਾ ਖੇਤਾ ਦਿੱਤਾ ਜਾਵੇਗਾ ਪੰਜਾਬ ਤੁਹਾਡਾ ਹੋਮ ਲੈਂਡ ਹੋਵੇਗਾ ਜਿੱਥੇ ਧਾਰਮਿਕ ਅਤੇ ਰਾਜਸੀ ਆਜ਼ਾਦੀ ਤੁਹਾਨੂੰ ਮਿਲੇਗੀ ਤੁਸੀਂ ਆਜ਼ਾਦੀ ਦਾ ਨਿਗਮ ਮਾਰ ਸਕੋਗੇ ਤੇ ਜੇ ਕਿਦਰੇ ਅਸੀਂ ਵਾਦੇ ਤੋਂ ਮੁਕਰੇ ਤੇ ਤੁਹਾਡੀ ਕੌਮ ਬੜੀ ਜੁਝਾਰੂ ਹੈ ਸ਼ਸਤਰਾਂ ਨਾਲ ਹਥਿਆਰਾਂ ਨਾਲ ਤੁਸੀਂ ਦੇਸ਼ ਤੇ ਮਾਲ ਹੀ ਲੈਣਾ ਹੈ ਐਸੀਆਂ ਚੋਪੜੀਆਂ ਬਾਤਾਂ ਦੇ ਵਿੱਚ ਸਾਡੀ ਸਿੱਖ ਲੀਡਰਸ਼ਿਪ ਆ ਗਈ ਨਹਿਰੂ ਤੇ ਗਾਂਧੀ ਕਪਟੀ ਬੰਦੇ ਨੇ ਸਿੱਖ ਯਕੀਨ ਕਰ ਬੈਠੇ ਹਿੰਦੂ ਸਟੇਟ ਦੇ ਨਾਲ ਸਿੱਖਾਂ ਨੇ ਰਹਿਣਾ ਕਬੂਲ ਲਿਆ 1947 ਦੀ ਆਜ਼ਾਦੀ ਤੋਂ ਬਾਅਦ ਸ਼ਬਾ ਐਸਾ ਬਣਿਆ ਹਾਲਾਤ ਐਸੇ ਹੋਏ ਤੁਸੀਂ ਸਭ ਜਾਣਦੇ ਹੋ ਪੰਜਾਬ ਦੋ ਫਾੜ ਹੋ ਗਿਆ ਤਿੰਨ ਹਿੱਸੇ ਪਾਕਿਸਤਾਨ ਵਿੱਚ ਚਲੇ ਗਿਆ ਤੇ ਚੌਥਾ ਹਿੱਸਾ ਰਹਿ ਗਿਆ ਭਾਰਤ ਵਿੱਚ ਔਰ ਉਸ ਸਮੇਂ 20 ਲੱਖ ਦੇ ਕਰੀਬ ਇਸ ਵੰਡ ਦੀ ਭੇਡਾ ਲੋਕ ਚੜੇ ਮਾਰ ਦਿੱਤੇ ਗਏ ਖੁਰਾਕ ਖੋਜ ਮਟਾਇਆ ਗਿਆ ਜਿਹਦੇ ਚੋਂ ਬਹੁਤਾਂ ਸਿੱਖ ਸਨ ਅਸੀਂ ਇਸ ਪੰਜਾਬ ਅੰਦਰ ਮਰਬਿਆਂ ਦੇ ਮਾਲਕ ਸਾਂ ਜ਼ਮੀਨਾਂ ਦੇ ਮਾਲਕ ਸਾਂ ਤਿੰਨ ਹਿੱਸੇ ਪੰਜਾਬ ਛੱਡ ਕੇ ਚੌਥੇ ਹਿੱਸੇ ਪੰਜਾਬ ਵਿੱਚ ਆ ਕੇ ਗੁਜ਼ਾਰਾ ਕਰਨਾ ਸਾਨੂੰ ਪੈ ਗਿਆ ਸਾਡਾ ਦੇਸ਼ ਵੀ ਦੋ ਫੜ ਹੋਇਆ ਸਾਡੇ ਪੀੜੀ ਦੇ ਕਈ ਲੋਕ ਮਿੱਟ ਗਏ ਕਈ ਕਈ ਪੀੜੀਆਂ ਹੀ ਮਟ ਗਈਆਂ ਦਿਨ-ਦਿਨ ਪੀੜੀਆਂ ਦਾ ਕਾਣ ਹੋ ਗਿਆ ਬਿਸੁਰਗ ਗਏ ਜਵਾਨੀ ਗਈ ਬੱਚੇ ਗਏ ਆਸ਼ ਦੇ ਆਜ਼ਾਦ ਹੋਣ ਤੋਂ ਥੋੜਾ ਸਮਾਂ ਬਾਅਦ ਹੀ 1950 ਦੇ ਵਿੱਚ ਇੱਕ ਸਰਕੂਲਰ ਲਾਗੂ ਹੁੰਦਾ ਹੈ ਸਰਦਾਰ ਕਪੂਰ ਸਿੰਘ ਲਿਖਦੇ ਨੇ ਉਹਦੇ ਵਿੱਚ ਲਿਖਿਆ ਗਿਆ ਹੈ ਭਾਰਤ ਵਰਸ਼ ਦੀ ਹਕੂਮਤ ਵੱਲੋਂ ਵੀ ਸਿੱਖ ਜ਼ਰਾਇਮ ਪੇਸ਼ਾ ਕੌਮ ਹੈ ਕ੍ਰਿਮੀਨਲ ਪ੍ਰੋਫੈਸ਼ਨ ਕ੍ਰਿਮੀਨਲ ਮਾਈਂਡਡ ਇਹ ਲੋਕ ਦੰਗਾ ਪਸਾਦੀ ਨੇ ਇਹਨਾਂ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ ਤਾਂ ਹੁਣ ਸਾਡੇ ਆਈਐਸ ਆਫੀਸਰਸਨ ਜਦੋਂ ਇਹ ਹੁਕਮ ਲਾਗੂ ਹੋਇਆ ਸਰਕਾਰ ਵੱਲੋਂ ਉਹਨਾਂ ਪੜਿਆ ਉਹਨਾਂ ਨੂੰ ਬੜੀ ਮੁਸ਼ਕਲ ਆਈ ਕਿ ਸਾਡੇ ਨਾਲ ਵੀ ਦੁੱਖਾ ਹੋ ਗਿਆ ਸਾਨੂੰ ਤੇ ਭਾਰਤ ਤੇ बराबर ਹਿੱਸੇਦਾਰ ਸਮਝਿਆ ਗਿਆ ਸੀ ਵਾਅਦੇ ਕੀਤੇ ਗਏ ਸਨ ਅਸੀਂ ਅੱਦੇ ਮਾਲਕਾਂ ਹਿੰਦੂਆਂ ਦੇ ਨਾਲ ਪਾਸ ਤੇ ਪਰ ਸਾਨੂੰ ਤੇ ਦੰਗੇ ਫਸਾਦੀ ਕਹਿ ਕੇ ਹੁਣ ਦਬਾਇਆ ਜਾਵੇਗਾ ਡੈਮੋਕ੍ਰੇਸੀ ਹੈ ਸਿਰਾਂ ਦਾ ਮੁੱਲ ਪੈ ਰਿਆ ਹੈ ਸਾਡੀ ਗਿਣਤੀ ਥੋੜੀ ਹੈ ਆਈਏਐਸ ਸਰਦਾਰ ਕਪੂਰ ਸਿੰਘ ਹੁਣ ਅਸਤੀਫਾ ਦੇ ਦਿੱਤਾ ਸੀ ਦੰਗ ਵੀ ਉਹਨਾਂ ਨੂੰ ਬਹੁਤ ਕੀਤਾ ਗਿਆ ਖੈਰ ਥੋੜਾ ਸਮਾਂ ਹੋਰ ਲੰਘਿਆ ਹੁਣ ਸੂਬਿਆਂ ਦੀ ਵੰਡ ਬੋਲੀ ਤੇ ਆਧਾਰਿਤ ਹੋਣ ਲੱਗੀ ਜਿਹੜੇ ਮਹਾਰਾਸ਼ਟਰੀ ਬੋਲਦੇ ਨੇ ਮਹਾਰਾਸ਼ਟਰ ਉਹਨਾਂ ਨੂੰ ਮਿਲ ਗਿਆ। ਉੜੀਆ ਬੋਲਦੇ ਨੇ ਉੜੂਸਾ ਮਿਲ ਗਿਆ। ਤਾਮਿਲ ਬੋਲਦੇ ਨੇ ਤਾਮਿਲਨਾਡੂ ਮਿਲ ਗਿਆ। ਗੁਜਰਾਤੀਆਂ ਨੂੰ ਗੁਜਰਾਤ ਮਿਲ ਗਿਆ। ਅਸੀਂ ਆਜ਼ਾਦ ਪੰਜਾਬ ਦੇਸ਼ ਦੇ ਮਾਲਕ ਜੋ ਰਹੇ ਸਾਂ। ਅਸੀਂ ਵੀ ਮੰਗ ਉਠਾਈ ਵੀ ਸਾਨੂੰ ਪੰਜਾਬੀ ਸੂਬਾ ਦਿਓ। ਜੋ ਸਾਡਾ ਸੀ। ਪੰਜਾਬੀ ਬੋਲਦੇ ਇਲਾਕੇ ਦਿਓ। ਹਕਮਰਾਨਾਂ ਨੇ ਬੁਨਿਆਦੀ ਦਲੀਲ ਇਹ ਦਿੱਤੀ ਬੁਕਰਨ ਲੱਗੇ ਨੇ ਕਹਿੰਦੇ ਨੇ ਦੇਖੋ ਅਸਲ ਦੇ ਵਿੱਚ ਖਾਲਸਾ ਰਾਜ ਸੁਰਜੀਤ ਜੇ ਹੋ ਗਿਆ ਤੇ ਹੋ ਸਕਦਾ ਹੈ ਪਾਕਿਸਤਾਨ ਭਾਰਤ ਦੋਨਾਂ ਤੇ ਹੀ ਰਾਜ ਕਰ ਜਾਵੇ ਇਹਨਾਂ ਪੰਜਾਬ ਨੂੰ ਮਹਾ ਪੰਜਾਬ ਬਣਾ ਦਿੱਤਾ ਸੀ ਖੈਬਰ ਤੱਕ ਇਹਨਾਂ ਦਾ ਡੰਕਾ ਵੱਜਦਾ ਸੀ ਅਫਗਾਨਿਸਤਾਨ ਦੇ ਕਈ ਕਸਬੇ ਦਿੱਤ ਲੈ ਇਹਨਾਂ ਨੇ ਤਿੱਬਤ ਤੱਕ ਇਹਨਾਂ ਦਾ ਰਾਜ ਰਿਹਾ ਹੈ ਪਠਾਨ ਇਹਨਾਂ ਨੇ ਜਿੱਤ ਲਏ ਮੁਖਮਰਾਨ ਇਹਨਾਂ ਨੇ ਜਿੱਤ ਲਏ ਹਯਾਰ ਵਰੇ ਤੋਂ ਜੋ ਭਾਰਤ ਤੇ ਰਾਜ ਭਾਗ ਕਾਇਮ ਰਿਹਾ ਹੈ 1001 ਈਸਵੀ ਤੋਂ ਮਹਬੂਦ ਕਿਸ ਨਵੀ ਦੇ ਸਮੇਂ ਤੋਂ ਹੋਰਿਆ ਤੱਕ ਸਮਨਾ ਦੀਆਂ ਨਾਸਾਂ ਵਿੱਚ ਧੂਆਂ ਲਿਆ ਛੱਡਿਆ ਹੈ ਖਾਲਸਿਆਂ ਨੇ ਇਹਨਾਂ ਸਿੰਘਾਂ ਨੇ ਕਿ ਕਿਦਰੇ ਫਿਰ ਨਾ ਕਾਬਲ ਕੰਧਾਰ ਤੱਕ ਇਹਨਾਂ ਦਾ ਰਾਜ ਹੋ ਜਾਵੇ ਸੋ ਸਿੱਖ ਰਾਜ ਦੀ ਹੋਂਦ ਨੂੰ ਸਦਾ ਦੇ ਲਈ ਅਗਰ ਮਿਕਾਉਣਾ ਹੈ ਤਾਂ ਪੰਜਾਬ ਨੂੰ ਖਲਾਰ ਦਿਓ ਸੰਯੁਕਤ ਹਿੰਦੋਸਤਾਨ ਦੇ ਵਿੱਚ ਰਾਜਸੀ ਸੱਤਾ ਹਿੰਦੂਆਂ ਕੋਲ ਰਹਿਣੀ ਚਾਹੀਦੀ ਹੈ ਸਿਰਾਂ ਦੇ ਮੁੱਲ ਪੈ ਰਹੇ ਨੇ ਵੋਟਾਂ ਦਾ ਰਾਜ ਹੋ ਗਿਆ ਹੈ ਸਿੱਖ ਜਿਹੜੇ ਨੇ ਪੰਜਾਬੀ ਬੋਲ ਦੇ ਇਲਾਕੇ ਮੰਗ ਰਹੇ ਨੇ ਇਹਨਾਂ ਨੂੰ ਅੱਡੋ ਅਟ ਕਰ ਦੇਣਾ ਚਾਹੀਦਾ ਹੈ ਡਿਵਾਈਡ ਐਂਡ ਰੂਲ ਦੀ ਬਾਤ ਚੱਲੀ ਤੁਸੀਂ ਧਿਆਨ ਦਿਓ ਗੰਗਾ ਨਗਰ ਹਨੂਮਾਨਗੜ ਵਰਗੇ ਇਲਾਕਿਆਂ ਵਾਲਾ ਬਹੁਤੇ ਪੰਜਾਬੀ ਬੋਲਦੇ ਆਪਣੇ ਲੋਕ ਨੇ ਉੱਥੇ ਰਾਜਸਥਾਨ ਨੂੰ ਦੇ ਦਿੱਤਾ ਗਿਆ ਕੁਝ ਹਿਮਾਚਲ ਨੂੰ ਦੇ ਦਿੱਤਾ ਗਿਆ ਕੁਝ ਹਰਿਆਣੇ ਨੂੰ ਪੰਜਾਬੀ ਬੋਲਦੇ ਇਲਾਕੇ ਦੇ ਦਿੱਤੇ ਗਏ ਸੋ ਸਿੱਖਾਂ ਨੇ ਮੋਰਚੇ ਲਾ ਛੱਡੇ ਵੀ ਕਿਦਰੇ Hindu ਧਰਮ ਦੇ ਲੋਕ ਸਾਨੂੰ ਆਪਣੇ ਵਿੱਚ ਜਜ਼ਬਨਾ ਕਰ ਲੈਣ ਪੰਜਾਬੀ ਸੂਬਾ ਜ਼ਰੂਰੀ ਹੈ ਜਿੱਥੇ ਸਿੱਖਾਂ ਦਾ ਰਾਜ ਹੋਵੇ ਬੜੀਆਂ ਕੁਰਬਾਨੀਆਂ ਕਰਕੇ ਪੰਜਾਬੀ ਸੂਬਾ ਮਿਲਿਆ ਉਹ ਵੀ ਲੰਗਣਾ ਸਾਡਾ ਚੰਡੀਗੜ੍ਹ ਵੀ ਖੋਲਿਆ ਗਿਆ ਔਰ ਫਿਰ ਹੁਕਮਰਾਨਾਂ ਨੇ ਵੇਖਿਆ ਵੀ ਆਰਥਿਕ ਤੌਰ ਤੇ ਇਹਨਾਂ ਦਾ ਲੱਖ ਤੋੜਿਆ ਜਾਵੇ ਕਿਉਂਕਿ ਚਾਹੇ ਟੁਕੜਾ ਜ਼ਮੀਨ ਦਾ ਇਹਨਾਂ ਕੋਲ ਥੋੜਾ ਹੈ ਪਰ ਇਹ ਕਿਰਤੀ ਲੋਕ ਨੇ ਮਸ਼ਕਤਾ ਘਾਲਣ ਵਾਲੇ ਨੇ ਇਹਨਾਂ ਛੋਟੇ ਜਿਹੇ ਪੰਜਾਬ ਨੂੰ ਹੀ ਸੋਨੇ ਦੀ ਚਿੜੀ ਬਣਾ ਲੈਣਾ ਹੈ ਹੁਣ ਹੁਕਮਰਾਨਾਂ ਨੇ ਵਿਉਂਤ ਘੜੀ ਹੈ ਵੀ ਜਿਹੜਾ ਨੇਚਰਲ ਰਿਸੋਰਸ ਹੁੰਦਾ ਹੈ ਨਾ ਕਿਸੇ ਵੀ ਸਟੇਟ ਤੋਂ ਉਹਦੀ ਆਮਦਨੀ ਬੜੀ ਹੁੰਦੀ ਹੈ ਜਿਵੇਂ ਰਾਜਸਥਾਨ ਦੇ ਕੋਲ ਪੱਥਰ ਹੈ ਕਿਸੇ ਸਟੇਟ ਦੇ ਕੋਲ ਕੋਲਾ ਹੈ ਕਿਸੇ ਸਟੇਟ ਦੇ ਕੋਲ ਪਾਣੀ ਹੈ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਰਕੇ ਪ੍ਰਚਲਿਤ ਸੀ ਜਿਹਦਾ ਕਰਕੇ ਸਾਡੀ ਇਕਨੋਮੀ ਹੈਲਦੀ ਰਹਿ ਸਕਦੀ ਸੀ ਜੇ ਸਾਨੂੰ ਪਾਣੀ ਦਾ ਮੁੱਲ ਮਿਲਦਾ ਰਹਿੰਦਾ